ਮੇਰੇ ਮਾਂ ਪਿਓ ਨੇ ਤਾਂ ਝੋਲੀ ਭਰੀ ਸੀ ਤੁਹਾਡੀ, ਦੇਖ ਕੇ ਕੀਤਾ ਸੀ, ਮੈਂ ਕਿਉਂ ਕੰਮ ਕਰਾਂ।
ਝੋਲ ਝੋਲੀ ਭਰੀ ਸੀ ਤੇਰੇ ਮਾਂ ਪਿਓ ਨੇ ਮੈਨੂੰ ਲੱਗਦਾ ਹੈ। ਉਹ
ਉਹਨਾਂ ਨੇ ਕਹਿ ਕੇ ਰਿਸ਼ਤਾ ਕੀਤਾ ਸੀ ਵੀ ਭਾਈ ਸਾਡੀ ਕੁੜੀ ਨੇ ਨਾ ਤਾਂ ਪੋਚਿਆਂ ਦਾ ਕਰਨਾ ਨਾ ਗੋਹੇ ਕੂੜੇ ਦਾ ਕਰਨਾ।
ਹੋਰ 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 ਉਹਨਾਂ ਦੀ ਮਾਂ ਤੁਹਾਡੀ
ਹੋਰ ਕੀ, ਹੋਰ ਤਾਂ ਤੁਸੀਂ ਵੀ ਝੋਲੀ ਭਰਾ ਲਈ ਸੀ।
ਹੈ। ਰੋਬ ਵੀ ਚਾਹੀਦਾ ਮਾੜਾ ਜਿਹਾ ਬੰਦੇ ਦਾ। ਜੇ ਮੈਂ ਰੋਬ ਨਾ ਰੱਖੂੰ, ਤੈਨੂੰ ਨਾ ਟਲਕਾ ਕੇ ਲੈ ਜੇ ਕਿਤੇ, ਮੈਂ ਰੋਟੀ ਤੇ ਬੈਠਾ ਰਹਾ।
ਚਲ ਕੋਈ ਨੀ। ਤੁਸੀਂ ਤਾਂ ਉਹੀ ਸ਼ੱਕ ਕਰਦੇ ਰਹਿੰਦੇ ਆ ਐਵੇਂ, ਇਹਨਾਂ ਗੱਲਾਂ ਦਾ ਕੀ ਮਤਲਬ ਹੈ।
ਆਹੋ, ਮੈਂ ਆਪੇ ਹੀ ਸ਼ੱਕ ਕਰਦਾ। ਠੀਕ ਹੈ ਭਾਈ, ਹਾਂ ਚੰਗੀ ਗੱਲ ਕਹੋ ਨਾ ਇਹਨੂੰ।
ਹੋਰ ਤੂੰ ਤਾਂ ਬਸ ਤੈਨੂੰ ਹੋਰ ਤਾਂ ਕੋਈ ਕੰਮ ਨੀ, ਬਸ ਆਹੀ ਗੱਲਾਂ ਨੇ।
ਹਾਂ ਠੀਕ ਹੈ।
ਹੋਰ ਜਦੋਂ ਮਰਜ਼ੀ ਵੇਖ ਲਓ, ਬੁੜਬੁੜ ਹੀ ਕਰਦਾ ਰਹੂਗਾ ਜਦੋਂ ਵੇਖ।
ਮੈਂ ਤੈਨੂੰ ਦੱਸਾਂ, ਮੈਂ ਤਾਂ ਬਾਈ ਕੋਲੇ ਆ ਗਿਆ ਸੀ ਨਾਲ।
ਤੇਰਾ ਤਾਂ ਬਲੱਡ ਵਧਣਾ ਹੀ ਸੀ, ਘਰੇ ਤਾਂ ਤੂੰ ਲਾਲਾ ਸਿੱਟੀ ਜਾਂਦਾ ਸੀ। ਮੈਨੂੰ ਤਾਂ ਲੱਗਦਾ ਦਾਰੂ ਪੀਣ ਆਇਆ ਹੁਣ ਤੂੰ।
ਲੈ ਦੇਖ ਲੈ ਲੈ।
ਹੋਰ ਉਹ ਤਾਂ ਰਿਹਾ ਇੱਕ ਹੋਰ ਜੇ।
ਨਹੀਂ ਨਹੀਂ ਭੂਆ, ਇਹਦੇ ਕੋਲੇ ਕੀ, ਇਹ ਕਿਹੜਾ ਸਬਜ਼ੀ ਠੇਕੇਦਾਰ ਹੈ?
ਉਹ ਭਾਈ ਅਸੀਂ ਤਾਂ ਠੇਕੇ ਦੀ।
ਕਿਉਂ ਇਹ ਘਰੇ ਕੱਢਦੇ ਨੇ?
ਲੈ ਲੈ,
ਇਹ ਤਾਂ ਬੰਨਾ ਹੋਇਆ ਰਹਿੰਦਾ ਉਹੀ ਤੈਨੂੰ ਹੁਣ ਤੂੰ ਇੱਥੇ ਆ ਕੇ ਬਹਿ ਗਿਆ।
ਇਹ ਕੱਟ ਪਾਊ ਮੇਰੇ ਚਿੱਤਰ, ਇਹ ਕੱਟ ਪਾਊ ਮੇਰੇ ਚਿੱਤਰ ਕਹਿੰਦੀ
ਆ ਜਾ ਘਰੇ ਚੱਲੀਏ।
ਉਹ ਤੂੰ ਤਾਂ ਜਿਹੇ ਜਿਹੀ ਹੈਗੀ।
ਕਿਤੇ। ਭੈਣ ਨਾ ਰਾਮੂ ਪਤਾ ਨਹੀਂ ਕੀ ਕਰੀ ਜਾਂਦਾ ਤੇ ਖੜਕਾ ਜਿਹਾ ਕਰੀ ਜਾਂਦਾ। ਦੁੱਧ ਫੜਾ ਕੇ ਆਇਆ ਉਹਨਾਂ ਦੇ। ਰਾਮੂ
ਹਾਂਜੀ ਸਰਦਾਰ ਜੀ।
ਇੱਥੇ ਕੀ ਕਰਦਾ?
ਆ ਤੂੜੀ ਸੈੱਟ ਕਰਦਾ ਸਰਦਾਰ ਜੀ।
ਕਿਉਂ?
ਉਹ ਮੈਮ ਸਾਹਮਣੇ ਆਖਿਆ ਜੀ ਵੀ ਤੂੜੀ ਸੈੱਟ ਕਰ ਦੇ ਉਧਰ।
ਉਹ ਮੈਮ ਸਾਹਿਬ ਤਾਂ ਉਹੀ ਭੌਂਕੀ ਜਾਂਦੀ ਰਹਿੰਦੀ ਆ ਕਰਕੇ ਪੋਨੀ।
वो तो सरदार जी फिर हमको तो माननी पड़ती है बात, जे ना मानते तुम लड़ते हो, सरदार जी बोलती है, हमको तो करना पड़ता है।
ਤੂੰ ਉਹ ਮੰਨਣੀ ਦਾ ਪੈਤੀ ਐ। ਹਾਂ ਉਹ ਕਰਨਾ ਦਾ ਪੜਤਾ ਹੈ। ਮੈਂ ਕਹਿੰਦਾ ਤੈਨੂੰ ਮੋਟਰ ਛੱਡ ਲਾ ਉਧਰ ਖੇਤ ਜਾ ਕੇ ਯਾਰ ਤੂੰ,
सरदार जी क्या करते हैं फिर मोटर छोड़ लेंगे।
ਤੇ ਹੋਰ ਨਾਲੇ ਆਪਣੀ ਮੈਂ ਸਮੂਸਾ ਨਮਾ ਦਿੰਦਾ।
मैं समोसा नवा देता हूँ सरदार जी।
ਤੂੰ ਐਵੇਂ ਨਾ ਬਾਹਲਾ ਤੀਵੀਆਂ 'ਚ ਰਿਹਾ ਕਰੋ ਤੁਸੀਂ, ਹੈ ਨਹੀਂ ਤੀਵੀਆਂ 'ਚ ਰੱਖਣ ਵਾਲੇ, ਖੇਤ ਹੀ ਰਿਹਾ ਕਰ ਆਪਦਾ।
सरदार जी हम कितने रहते हैं तीमिया च?
ਤੇ ਹੋਰ ਹੁਣ ਤੁਹਾਡਾ ਭੈਣ ਯੂਪੀ ਐਮਪੀਆਂ ਦਾ ਕੋਈ ਪਤਾ ਨਹੀਂ ਕੀ ਕਾਂਡ ਕਰ ਜੋ ਮੇਰੇ ਸਾਲ ਕਿਹੜੇ ਬੇਕਾਰ ਹੀ ਹੁੰਦੇ ਹੋ ਤੁਸੀਂ।
सरदार जी फिर हम चले जाते हैं आपके यूपी बिहार।
ਉਹ ਚਲੇ ਕਿਉਂ ਜਾਂਦੇ ਹੋ ਤੁਸੀਂ? ਕਾਂਡ ਕਰਕੇ ਜਾਂਦੇ ਹੋ, ਨਜ਼ਰ ਕਿਉਂ ਜਾਂਦੇ ਤੁਸੀਂ?
क्या कांड कर दिया सरदार जी, ਵੱਧ ਘੱਟ ਨਾ ਬੋਲੋ ਵਾਲਾ।
ਕਿਉਂ ਤਿੰਨ ਮਾਰੂ ਮੈਂ ਰਵਾਨਾ ਤੁਰਾ ਹੁੰਦਾ ਤੁਰਾ ਜਾਏਗਾ ਤੂੰ, ਵੱਧ ਘੱਟ ਨਾ ਬੋਲ।
और
ਉਹ ਮਾਰਦਾ ਮੇਰੇ ਤੇ ਜ਼ਿਮੀਦਾਰ ਤੇ।
इतने तूड़ी च नप के चला जाऊं सरदार जी तुमको।
ਕਿਉਂ ਤੂੜੀ ਤੂੜੀ ਚ ਐਸੇ ਕੈਸੇ ਨਾਪ ਦੇਗਾ?
हाँ ऐसे बोलते हो, ऐसी नाप दूंगा।
ਆਹ ਨਾਪ ਦੇਗਾ ਐਸੇ।
हाँ तंगली बिच दी टपा दूं।
ਤੇਰੇ ਵਰਗੇ ਵੀਹ ਦੇਖੇ ਮੈਂ,
भी देखे भी देखे पर मेरे जैसा नहीं देखा तुम सरदार जी।
ਤੇਰੇ ਜੈਸਾ ਨਹੀਂ ਦੇਖਿਆ। ਚੱਲ ਤੂੰ ਲੋਡ ਕਰਕੇ ਨਾ ਇਹਨੂੰ ਤੇ ਉਧਰ ਆ ਜੀ, ਆਪਾਂ ਫਿਰ ਕਰਦੇ ਆਂ ਕੋਈ ਕੰਮ ਧੰਦਾ।
कोई नहीं सरदार जी आ जाऊंगा।
ਹਾਂ
ऐसे ना बोलिया करो नाले सरदार जी, मैं तुमको बोल दी।
ਜਲਦੀ ਜਲਦੀ ਕਰਿਆ ਕਰ, ਨਾਲੇ ਐਵੇਂ ਨਾ ਠੋਰਾ ਠਰੀ ਜੀ ਕਰੀ ਜਾਇਆ ਕਰ।
ऐसे ना बोलो, इसके बाद मैं इसके बाद तूड़ी से नाप दूंगा तुमको।
ਐਸੀ ਬੋਲੂੰਗਾ ਸਾਲਾ, ਨਾਪ ਦੇ ਤਾਂ ਮੈਂ ਹੁਣ ਬੁਲਾ ਦੂੰ ਤੈਨੂੰ।
गाल गूल नहीं देनी सरदार जी।
ਉਹ ਗਾਲ ਨੂੰ ਤੈਨੂੰ ਆਖਿਆ ਕੀ ਆ? ਉਹ ਤੇਰਾ ਖਾਦਾ ਕੀ ਅੱਜ ਓਏ?
सरदार जी तुम गाल देते हो, गाली देते हो,
ਗਾਲੀ ਤਾਂ ਅਸੀਂ ਐਂ ਦਿੰਨੇ ਹੁੰਨੇ ਆ,
ऐसे नहीं पर सरदार जी
ਇਹ ਤਾਂ ਸਾਡੇ ਮੂੰਹ ਚੜੀ ਹੋਈ ਆ ਗਾਲੀ ਗੁਲੀ ਤਾਂ। ਆ ਯਾਰ ਭੈਣ ਭੂਣ ਦੀ ਯਾਰ, ਹੋਰ ਤੈਨੂੰ ਭਣੋਈਆ ਕਹਦਾ ਕਰਾਂ?
मुंह तो निकल जाए।
भनोइया कह दो।
ਕਿੱਥੋਂ ਭੈਣ ਦਾ
सरदार जी, भनोइया क्या होता है?
ਭਣੋਈਆ ਭਣੋਈਆ ਹੁੰਦਾ, ਹੋਰ ਕਿਆ ਹੋਤਾ ਹੈ?
ठीक है सरदार जी।
ਹਾਂ, ਭੈਣ ਦਾ ਭਣੋਈਆ ਹੁੰਦਾ।
एक सरदार जी, ऐसे ना बोला करो, फिर हमारा भी ब्लड बढ़ जाता है।
ਬਲੱਡ ਦਾ ਮੈਂ ਤੇਰਾ ਹੁਣ ਘਟਾ ਦੂੰ, ਤਿੰਨ ਮਾਰੀਆਂ ਡੋਲਣੀਆਂ ਤੇਰੇ ਦੇ। ਮੈਂ ਦੇਖਦਾ ਹਲੇ ਉਹ ਵੀ ਪਤਾ ਨਹੀਂ ਕੀ ਕਰੀ ਜਾਂਦੀ ਹੋਊਗੀ। ਲਾ ਕੇ ਇਹਨੂੰ ਇੱਥੇ ਕਿੱਤੇ ਨਾ ਆਪ ਕੁਛ ਕਰੇ ਨਾ ਇਹਨੂੰ ਕਰਨ ਦੇਵੇ, ਐ ਨਹੀਂ ਪਤਾ ਸ਼ੀਸ਼ੇ 'ਚ ਖੜੀ ਹੋਵੇ। ਥੋੜੀ ਜਿਹੀ ਕੰਮ ਵਾਲੀ ਉਹ ਵੀ ਬਸ। ਆ ਲਿਆ ਪਾਣੀ ਇੱਥੋਂ। ਘਰ ਦੂਰ ਸੀਗਾ, ਲੱਤਾਂ ਹੀ ਰਹਿ ਗਈਆਂ। ਪਾਣੀ ਵੀ ਜਮਾ ਗੜਾ ਕਾਕੜੀ ਲਈ ਵਧੀਆ। ਪੇਗ ਪੂਗ ਦਾ ਮੂਲੀ ਮਲੀ ਜਾਂਦੀ
ਹਾਂਜੀ, ਇਹ ਦਿਨ ਤਾਂ ਇੰਨਾ ਖੜਾ ਤੁਹਾਨੂੰ ਹੁਣੇ ਕੀ ਪੈਗ ਨੂੰ, ਆਪਣੇ ਆਂਢ ਗੁਆਂਢ 'ਚ ਕੋਈ ਨੀ ਪੀਂਦਾ ਹੈਗਾ।
ਪੇਗ। ਕਿਉਂ?
ਹੋਰ।
ਇਹਦੇ ਨਾਲ ਤਾਂ ਕਮਲ ਕੇ ਦੇਣਾ ਲੈਣਾ ਲੈ ਜਾਂਦਾ, ਸਾਰੇ ਸੌਖੇ ਨੇ, ਆਪੇ ਹੀ ਇਕੱਲੇ ਕਰ ਜਾਣਾ।
ਨਹੀਂ, ਇਹਦੇ ਨਾਲ ਲੈਣੇ ਦੇਣੇ ਦਾ ਕੀ ਮਤਲਬ ਆ? ਫੇਰ ਕਿਹੜਾ ਲੈਣਾ ਦੇਣਾ ਲੈ ਜੂਗਾ ਇਹਦੇ ਨਾਲ।
ਇਹਦੇ ਨਾਲ ਦੇਣਾ ਲੈਣਾ ਲੈ ਜਾਂਦਾ, ਕਿਹੜਾ ਹੱਥ ਨੇ ਤਾਂ ਲੈ ਜਾਂਦਾ ਦੋ ਘੰਟੇ।
ਅੱਛਾ।
ਹਾਂ, ਤੜਕੇ ਨੂੰ ਬੰਮ ਦੀ ਚੜ ਜੇ, ਕੋਈ ਗੱਲ ਨਹੀਂ। ਤੂੰ ਮੇਰੀ ਗੱਲ 'ਚ ਬਾਹਲਾ ਨਾ ਬੋਲਿਆ ਕਰ।
ਨਹੀਂ, ਇਹਦੇ ਨਾਲ ਲੈਣੇ ਦੇਣੇ ਦਾ ਵੈਸੇ ਕੋਈ ਸੰਬੰਧ ਤਾਂ ਹੈ ਨਹੀਂ।
ਸੰਬੰਧ ਹੈ ਕਿਉਂ ਨਹੀਂ ਗਾ?
ਬਾਕੀ ਤੁਹਾਡੀ ਮਰਜ਼ੀ ਹੈ ਹਨਾ।
ਜਦੋਂ ਕੇਰਾਂ ਡੱਕ ਕੇ ਪੈ ਗਏ
ਕੋਈ ਨੀ ਪੀਂਦਾ ਆਪਣੇ ਆਂਢ ਗੁਆਂਢ 'ਚ, ਇਕੱਲੇ ਤੁਸੀਂ ਪੀਂਦੇ ਹੋ, ਟਾਈਮ ਨਾਲ ਹੀ ਲੱਗ ਜਾਂਦੇ ਹੋ ਪੀਣ।
ਫਿਰ ਲੋਕ ਤਾਂ ਖੂਹ 'ਚ ਡਿੱਗਣਗੇ, ਖੂਹ 'ਚ ਡਿੱਗਾਂਗੇ ਮਗਰ ਉਹਨਾਂ ਦੇ।
ਹੂੰ।
ਹੈਂ, ਐਵੇਂ ਤਿੰਨ ਪੰਜ ਕਰੀ ਨੇ, ਤਿੰਨ ਮਾਰੂੰ ਤਲੈਂਬਰ ਢੂਹੇ 'ਚ।
ਮਾੜੀ ਗੱਲ ਆ ਤੁਹਾਡੀ। ਚੱਲ ਜਿਵੇਂ ਤੁਹਾਨੂੰ ਠੀਕ ਚੱਲ ਜਿਵੇਂ ਤੁਹਾਨੂੰ ਠੀਕ ਲੱਗਦਾ, ਤੁਹਾਡੀ ਮਰਜ਼ੀ ਉਵੇਂ ਕਰ ਲਓ। ਵੈਸੇ ਤਾਂ ਤੁਹਾਨੂੰ ਬਹਾਨਾ ਚਾਹੀਦਾ ਹੁੰਦਾ ਪੀਣ ਵਾਸਤੇ।
ਆਹੋ ਆਹੋ, ਮੈਨੂੰ ਆਪੀ ਬਹਾਨਾ ਚਾਹੀਦਾ ਹੈਗਾ। ਤੂੰ ਦਿਨੋਂ ਦਿਨ ਮੈਨੂੰ ਲੱਗਦਾ ਵੱਧ ਹੀ ਤੁਰੀ ਜਾਨੀ ਹੈ ਹਨਾ। ਲੈ ਵੀਹ ਲੱਖ ਰੁਪਏ ਦੇਣਾ ਮੈਂ ਤਾਂ ਲਿਆ ਦੇ ਤੇਰੇ ਭਾਈਆਂ ਤੋਂ।
ਮੈਂ ਪਤਾ ਮੇਰੇ ਭਾਈ ਕਿੱਥੋਂ ਦੇ ਦੇਣ ਹੁਣ, ਜਿੰਨਾ ਸਰਦਾ ਸੀ ਤੁਹਾਨੂੰ ਦੇਤਾ ਉਹਨਾਂ ਨੇ। ਉਹਨਾਂ ਨੇ ਕਿਹੜਾ ਸਿਰ ਚੜਾਇਆ ਹੈਗਾ, ਤੁਸੀਂ ਆਪੇ ਦੇਖੋ ਹੁਣ।
ਸਰਦਾ ਸੀ ਚੜਾਇਆ ਕਿਉਂ ਨਹੀਂ ਗਾ? ਉਹਨਾਂ ਨੇ ਚੜਾਇਆ ਹੈਗਾ, ਉਹਨਾਂ ਨੇ ਸਗੋਂ ਤੂੰ ਸਿਰ ਤੇ ਚੜਾਈ। ਤੀਜੇ ਦਿਨ ਲੈ ਜਾਂਦੇ, ਜੇ ਮੈਂ ਮਾੜਾ ਜਿਹਾ ਬੋਲਦਾ ਤੀਜੇ ਦਿਨ ਲੈ ਜਾਂਦੇ ਨੇ ਕੰਜਰ ਆ ਕੇ।
ਤੇ ਤੁਸੀਂ ਪੀਂਦੇ ਆ ਤਾਂ ਤਾਂ ਹੀ ਲੈ ਕੇ ਜਾਂਦੇ ਨੇ, ਤੁਹਾਡੇ ਲੱਛਣ ਪਤਾ ਹੀ ਉਹਨਾਂ ਨੂੰ ਵੀ।
ਪੀਂਦੀ ਆ ਦੁਨੀਆ ਹੀ ਪੀਂਦੀ ਹੈ ਫਿਰ। ਜਦੋਂ ਹੁਣ ਕਰਜ਼ਾ ਕੱਪਾ ਦੇਣਾ ਹੈਗਾ, ਉਦੋਂ ਤੱਕ ਖੇਤ ਰੋਟੀ ਲੈ ਕੇ ਨਹੀਂ ਜਾਂਦੀ। ਗੋਹੇ ਕੂੜੇ ਨੂੰ ਤੈਂ ਲਾ ਰੱਖੀ ਹੈ, ਧਾਰਾਂ ਕੱਢਣ ਨੂੰ ਤੈਂ ਲਾ ਰੱਖੀ, ਪੋਚਿਆਂ ਵਾਲੀ ਤੈਂ ਲਾ ਰੱਖੀ ਹੈ।
ਲਾਉਣੀਆਂ ਨੀ ਤੇ ਲਾਉਣੀਆਂ ਨੀ ਹੁਣ।
ਆਹ ਪੰਜ ਹਜ਼ਾਰ ਤਾਂ ਇਹੀ ਆਉਂਦਾ ਬਿੱਲ, ਮਰੀ ਜਾਂਦੇ ਆ ਆਪਦੀਆਂ।
ਅੱਛਾ।
ਉਹ
ਤੇ ਲਾਉਣੀਆਂ ਨੀ ਹੁਣ ਕੰਮ ਵਾਲੀਆਂ ਨਹੀਂ ਹੁੰਦਾ, ਠੰਡ 'ਚ ਕੰਮ ਇੰਨਾ।
ਕੰਮ ਵਾਲੇ ਜੇ ਆਪ ਕਰ ਲਿਆ ਕਰੇ, ਉਹੀ ਪੰਜ ਹਜ਼ਾਰ ਬਚ ਜਿਆ ਕਰੇ।
ਦਿਓ ਨਾ ਤੁਸੀਂ ਫਿਰ ਪੰਜ ਹਜ਼ਾਰ, ਮੇਰੇ ਮਾਂ ਪਿਓ ਨੇ ਤਾਂ ਝੋਲੀ ਭਰੀ ਸੀ ਤੁਹਾਡੀ, ਦੇਖ ਕੇ ਕੀਤਾ ਸੀ, ਮੈਂ ਕਿਉਂ ਕੰਮ ਕਰਾਂ।
ਝੋਲ ਝੋਲੀ ਭਰੀ ਤੇਰੇ ਮਾਂ ਪਿਓ ਨੇ ਮੈਨੂੰ ਲੱਗਦਾ ਹੈ। ਉਹ
ਉਹਨਾਂ ਨੇ ਕਹਿ ਕੇ ਰਿਸ਼ਤਾ ਕੀਤਾ ਸੀ ਵੀ ਭਾਈ ਸਾਡੀ ਕੁੜੀ ਨੇ ਨਾ ਤਾਂ ਪੋਚਿਆਂ ਦਾ ਕਰਨਾ ਨਾ ਗੋਹੇ ਕੂੜੇ ਦਾ ਕਰਨਾ।
ਹੋਰ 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 ਉਹਨਾਂ ਦੀ ਮਾਂ ਤੁਹਾਡੀ ਤੁਹਾਡੀ ਮਾਂ ਕਰੂਗੀ।
ਹੋਰ ਕੀ, ਉਦੋਂ ਤਾਂ ਤੁਸੀਂ ਵੀ ਝੋਲੀ ਭਰਾ ਲਈ ਸੀ।
ਹੋਰ ਅਸੀਂ ਵੀ ਝੋਲੀ ਭਰੀ ਹੈ ਕਿਸੇ ਦੀ, ਅਸੀਂ ਵੀ ਵੀਹ ਲੱਖ ਦਿੱਤੀ ਹੈ। ਇਹ ਤਾਂ ਚੱਲਦਾ ਆਇਆ, ਚੱਲਦਾ ਆਇਆ।
ਤੇ ਫਿਰ ਜਿੰਨਾ ਸਰਦਾ ਸੀ ਉਹਨਾਂ ਨੇ ਦਿੱਤਾ ਹੁਣ ਤੁਹਾਨੂੰ।
ਤੂੰ ਡੰਡੀ ਰਗੜ ਮੈਥੋਂ ਹੋਰ ਨਾ ਖਾ ਲਈ ਡੋਲਣੀਆਂ।
ਚੱਲ ਜਿਵੇਂ ਤੁਹਾਨੂੰ ਠੀਕ ਲੱਗਦਾ ਕਰ ਲਓ, ਮੈਨੂੰ ਕੀ ਹੈ, ਕਰੀ ਚੱਲੋ ਮਰੀ ਚੱਲੋ।
ਮਰੀ ਚੱਲੋ ਨਾਲੇ ਹੋਰ।
हाँ दी छतरी तो उड़ गई। और सरदार जी भी पता नहीं क्यों लड़ी जाती है, इसका भी लेता हूँ पता जाके की गल होगी।
ਬੁੜਬੜ ਕਰੀ ਉਹ ਭੈਣ ਨੇ ਪਤਾ ਨਹੀਂ ਕਿੱਥੇ ਰੱਖੀ ਆ ਕਿੱਥੇ ਨਾ।
ਕੀ ਹੋ ਗਈ ਸਰਦਾਰ ਜੀ, ਰੌਲਾ ਪਾ ਰੱਖਿਆ ਸੀ?
ਉਹ ਤੈਨੂੰ ਕਿੱਥੇ ਸੁਣ ਗਿਆ ਓਏ?
ਮੈਂ ਤੂੜੀ ਇਕੱਠੀ ਕਰਦਾ ਜੀ ਸਰਦਾਰ ਜੀ।
ਭੈਣ ਦੀ ਤੂੜੀ ਮਰਾਵਿਆ, ਤੂੰ ਸਾਰਾ ਦਿਨ ਚੁੱਲ੍ਹੇ ਤੇ ਆਉਣ ਦਾ ਮਾਰੀ ਗੇੜੇ ਖਾਂਦਾ ਰਹਿਣਾ।
ਸਰਦਾਰ ਜੀ, ਤੁਸੀਂ ਰੌਲਾ ਪਾ ਰੱਖਿਆ ਸੀ, ਮੈਂ ਤਾਂ ਤਾਂ ਆਈ ਹਾਂ।
ਰੌਲਾ ਤਾਂ ਮਾੜਾ ਜਿਹਾ ਲੜ ਪਈ ਸੀ ਤੇਰੀ ਸਰਦਾਰਨੀ ਯਾਰ, ਕਦੋਂ ਟਿਕਣ ਦਿੰਦੀ ਆ ਮੈਨੂੰ, ਕਹਿੰਦੀ ਦਾਰੂ ਕਿਉਂ ਪੀਨਾ ਹੈ?
ਹੋਰ ਰਾਮੂ, ਚਾਹ ਪੀਣੀ ਤੈਂ?
ਨਹੀਂ ਨਹੀਂ, ਚਾਹ ਨਹੀਂ ਪੀਣੀ।
ਆ ਰਾਮੂ ਨੂੰ ਲਿਆ ਦੇ ਨਾਰਾਂ ਦਾ ਜੂਸ। ਇਹ ਭੈਣ ਤੂੰ ਰਹਿਣ ਦੇ ਚਾਹ ਪਾਣੀ ਪੁੱਛਣ ਨੂੰ, ਇਹਨਾਂ ਦੇ ਅਠਾਰਾਂ ਅਠਾਰਾਂ ਆਧਾਰ ਕਾਰਡ ਹੁੰਦੇ ਨੇ, ਯੂਪੀ ਐਮਪੀ ਲੈ ਜਾਣਗੇ ਪਾ ਕੇ ਬੋਰੀ ਚ, ਇਹ ਜੀ ਹੁੰਦੇ ਨੇ।
ਤੇ ਹੁਣ ਚਾਹ ਪਾਣੀ ਤਾਂ ਪੁੱਛਣਾ ਹੀ ਆ ਉਹਨੂੰ। ਸਾਰਾ ਦਿਨ ਕੰਮ ਕਰਦਾ ਰਹਿੰਦਾ ਵਿਚਾਰੇ ਨੂੰ ਚਾਹ ਪਾਣੀ ਪੁੱਛਣ ਦਾ ਫਰਜ਼ ਤਾਂ ਬਣਦਾ ਹੀ ਹੈ।
ਕੰਮ ਕਰਦਾ ਰਹਿੰਦਾ ਇਹ। ਇਹ ਪੰਜਾਬੀ ਨਹੀਂ ਹੁੰਦੇ ਆਪਣੇ ਵਰਗੇ। ਇਹਨਾਂ ਨਾਲ ਬਾਹਲਾ ਉਨੀ ਕੀ ਗੱਲ ਕਰਿਆ ਕਰ, ਮੈਂ ਆਪੇ ਕਹਿ ਦਿਆ ਕਰੂ ਨੂੰ ਚਾਹ ਪਾਣੀ, ਤੂੰ ਬਾਹਲਾ ਇਹਨਾਂ ਦਾ ਹਾਲ ਚਾਲ ਜਾ ਪੁੱਛਿਆ ਕਰ।
ਸਰਦਾਰ ਜੀ, ਮੈਂ ਤਾਂ ਰੌਲਾ ਪੈ ਰਿਹਾ ਸੀ, ਮੈਂ ਤਾਂ ਆ ਗਈ।
ਤੂੰ ਰੌਲਾ ਪੈ ਗਿਆ, ਤੂੰ ਉਧਰ ਕੰਮ ਕਰ ਆਇਆ ਕਰਨ ਵਾਲੇ ਤਾਂ ਆਪਣਾ ਗੋਹਾ ਸਿੱਟਣ ਵਾਲਾ ਪਿਆ ਉਹ ਸਿੱਟ ਦੇ।
ਸਰਦਾਰ ਜੀ, ਛੇੜ ਦਿੰਦੀ ਆ।
ਹਾਂ, ਤੂੰ ਐਵੇਂ ਨਾ ਹਾਲ ਬੁੜੀਆਂ ਜਿੱਥੇ ਸਾਰਾ ਦਿਨ ਪੰਗੇ ਲਿਆ ਕਰ।
ਨਹੀਂ ਨਹੀਂ, ਮੈਂ ਤਾਂ ਰੌਲਾ ਪੈ ਰਿਹਾ, ਮੈਂ ਤਾਂ ਆ ਗਈ ਸੀ ਸਰਦਾਰ ਜੀ।
ਰੌਲਾ ਤਾਂ ਸਾਡਾ ਤਾਂ ਪੈਂਦੀ ਰਹਿੰਦਾ ਦੋਨੇ ਜੀਆਂ ਦਾ, ਤੂੰ ਕੀ ਲੈਣਾ ਓਏ?
ਚਲੋ ਠੀਕ ਹੈ ਸਰਦਾਰ ਜੀ।
ਚੱਲ ਚੱਲ ਗੋਹਾ ਸਿੱਟ ਉਧਰ, ਕੱਲ ਨੂੰ ਫੇਰ ਆਏਗਾ ਤੂੰ। ਆਲਾ ਰੌਲੇ ਦਾ ਇਹ ਬਾਲੇ ਚਮਲਾਏ ਵੀ ਮਾੜੇ ਹੁੰਦੇ ਨੇ। ਯੂਪੀ ਐਮਪੀ ਵਾਲਿਆਂ ਨੂੰ ਕਾਹਨੂੰ ਚੁੱਲ੍ਹੇ ਤੇ ਚੜਾਉਣੇ, ਜਿਹੜੇ ਨੇ ਚੁੱਲ੍ਹੇ ਤੇ ਚੜਾ ਲਏ ਉਸੇ ਦੀ ਘਰ ਪੱਟ ਦਿੰਦੇ ਨੇ ਇਹ। ਜਾਂ ਤਾਂ ਸਾਰਾ ਟੱਬਰ ਮਾਰ ਕੇ ਬੋਰੀ 'ਚ ਪਾ ਦੇਣਗੇ ਜਾਂ ਤੀਵੀਂ ਕੱਢ ਕੇ ਲੈ ਜਾਣਗੇ। ਇਹ ਤਾਂ ਆਪਾਂ ਨੂੰ ਭੈਣ ਨੂੰ ਬਾਹਲਾ ਨਾ ਚੁੱਲ੍ਹੇ ਤੇ ਚੜਾਵੇ, ਇਹ ਤਾਂ ਉਹਦੀ ਘਰ ਪੱਟ ਦਿੰਦੇ ਨੇ ਅਗਲੇ ਦਾ।
ਵੀ ਤੂੰ ਟਿਕ ਜਾ, ਇਹਨੂੰ ਵੀ ਭਜਾ ਦੇਗਾ, ਤੈਨੂੰ ਪਿੰਡ 'ਚੋਂ ਕੋਈ ਹੋਰ ਬੰਦਾ ਵੀ ਨਹੀਂ ਥਿਆਉਂਦਾ।
ਕਿਉਂ? ਤੂੰ ਤੂੰ ਤਾਂ ਸਾਰਾ ਦਿਨ ਉਹਦੇ ਪੱਖ ਦੀ ਰਿਹਾ ਕਰ, ਮੈਂ ਤਾਂ ਤੈਨੂੰ ਕਹਿਣਾ ਵੀ ਇਹਦੇ ਬਾਹਲਾ ਨਾ ਲਵੇ ਲੱਗਿਆ ਕਰ।
ਹੋਰ
ਇਹ ਇਹ ਜੀ
ਪਰਦੇਸੀ ਬੰਦਾ ਵਿਚਾਰਾ, ਉਹਨਾਂ ਨੂੰ ਚਾਹ ਪਾਣੀ ਤਾਂ ਪੁੱਛਣਾ ਹੀ ਹੈ।
ਚਾਹ ਪਾਣੀ ਦਾ ਪੁੱਛਣਾ ਇਹਨਾਂ ਨੂੰ, ਹਿਸਾਬ ਦਾ ਪੁੱਛਿਆ ਕਰੋ, ਕਹਦੇ ਕਰੋ ਭਾਈ ਤੇਰਾ ਸਰਦਾਰ ਲੜਦਾ ਉਧਰ ਹੀ ਰਿਹਾ ਕਰ, ਮਾੜਾ ਜਿਹਾ ਝਿੜਕ ਕੇ ਰੱਖਿਆ ਕਰ ਇਹਨੂੰ।
ਉਹ ਤਾਂ ਕੋਈ ਗੱਲ ਨਹੀਂ, ਤੁਸੀਂ ਇੰਨਾ ਨਾ ਬੋਲਿਆ ਕਰੋ, ਉਹ ਵੀ ਭੱਜੂਗਾ ਫਿਰ ਕੰਮ ਕੌਣ ਕਰਿਆ ਕਰੂਗਾ ਆਪਣਾ।
ਹਾਂ, ਉਹ ਐਂ ਕਿਧਰੇ ਨਹੀਂ ਭੱਜਦੇ ਹੁੰਦੇ ਇਹ ਤਾਂ ਇਸ ਤਰ੍ਹਾਂ ਦੇ ਲੈ ਕੇ ਹੀ ਹੁੰਦੇ ਨੇ। ਇਹ ਤਾਂ ਜਿੰਨਾ ਮਾੜਾ ਜਿਹਾ ਝਿੜਕ ਕੇ ਰੱਖਿਆ ਉਨਾ ਕੰਮ ਦਿੰਦਾ ਇਹ। ਹੈਂ, ਰੋਬ ਵੀ ਚਾਹੀਦਾ ਮਾੜਾ ਜਿਹਾ ਬੰਦੇ ਦਾ। ਜੇ ਮੈਂ ਰੋਬ ਨਾ ਰੱਖੂੰ ਤੈਨੂੰ ਨਾ ਟਲਕਾ ਕੇ ਲੈ ਜੇ ਕਿਤੇ, ਮੈਂ ਰੋਟੀ ਤੇ ਬੈਠਾ ਰਹਾਂ।
ਚਲੋ ਕੋਈ ਨੀ, ਤੁਸੀਂ ਤਾਂ ਉਹੀ ਸ਼ੱਕ ਕਰਦੇ ਰਹਿੰਦੇ ਆ ਐਵੇਂ, ਇਹਨਾਂ ਗੱਲਾਂ ਦਾ ਕੀ ਮਤਲਬ ਹੈ।
ਆਹੋ, ਮੈਂ ਆਪੇ ਹੀ ਸ਼ੱਕ ਕਰਦਾ। ਠੀਕ ਹੈ ਭਾਈ, ਹਾਂ ਚੰਗੀ ਗੱਲ ਕਹੋ ਨਾ ਇਹਨੂੰ।
ਹੋਰ ਤੂੰ ਤਾਂ ਬਸ ਤੈਨੂੰ ਹੋਰ ਤਾਂ ਕੋਈ ਕੰਮ ਨਹੀਂ, ਬਸ ਆਹੀ ਗੱਲਾਂ ਨੇ।
ਹਾਂ ਠੀਕ ਹੈ,
ਹੋਰ ਜਦੋਂ ਮਰਜ਼ੀ ਵੇਖ ਲਓ, ਬੁੜਬੁੜ ਹੀ ਕਰਦਾ ਰਹੂਗਾ ਜਦੋਂ ਵੇਖ ਲਓ।
ਹਾਂ ਮੇਰੇ ਤਾਂ ਲੋੜ ਪਿਆ ਹੋਇਆ ਦਿਮਾਗ ਤੇ। ਠੀਕ ਹੈ, ਐ ਨੇ ਕਿਤੇ ਊਂ ਨਾ ਕੰਜਰ ਦੇ ਨੇ ਹੁੱਕਾ ਰੱਖਿਆ ਹੋਵੇ, ਕੁਛ ਪਾਤਾ ਹੋਵੇ ਸਿਰ 'ਚ ਇਹਦੇ, ਜੇ ਕੋਈ ਇਹਦੀ ਸਾਈਡ ਲੈਂਦੀ ਹੈ। ਲੈ ਮਨਾ ਭੇਖ ਲਾ ਕੇ ਗਈ ਹੁਣ ਇੱਧਰ ਗਈ ਹੈ ਗਵਾਂਢੀਆਂ ਦੇ, ਪਤਾ ਨਹੀਂ ਐ ਨਹੀਂ ਪਤਾ ਲੁਕੋ ਹੀ ਗਈ ਹੋਵੇ ਚੰਦਰੀ, ਲੁਕੋ ਗਈ ਭੈਣ ਨੇ ਦੀ। ਆ ਭਈਆ ਗੇਲਣਾ ਉਹਨੇ ਆ ਵੀ ਨਾ ਜਾਵੇ ਕਿਤੇ ਸਹੀ, ਆ ਵੀ ਨਾ ਜਾਵੇ ਚੰਦਰੀ।
ਜਦੋਂ ਆਪਾਂ ਪਹਿਲੇ ਬੇਗ ਚ ਹੋ ਗਏ ਫੇਰ ਨਹੀਂ ਪਰਵਾਹ ਮੰਨਦੇ। ਕਿਹੜਾ ਬੜਬੜ ਕਰੂਗੀ, ਆਪੇ ਟਿਕ ਜੂਗੀ। ਹੈਂ, ਕਿਹੜਾ ਤਾਂ ਗੁਆਂਢੀਆਂ ਦੇ ਗਈ ਆ ਹੁਣ। ਦਸ ਮਿੰਟਾਂ ਨੂੰ ਆਊ, ਦਸ ਮਿੰਟਾਂ 'ਚ ਆਪਾਂ ਤੀਜਾ ਲਾ ਜਾਂਗੇ, ਤੀਜੇ ਚ ਪੇਗ ਚ ਆਪਾਂ ਕੀ ਦਵਾ ਲੈਣਾ। ਗੱਲਾਂ ਤਾਂ ਚੰਦਰੀ ਦੀਆਂ ਠੀਕ ਨੇ, ਕੰਮ ਦੀਆਂ ਗੱਲਾਂ ਨੇ, ਸਿਆਣੀਆਂ ਗੱਲਾਂ ਨੇ। ਆਪਾਂ ਤਾਂ ਬਸ ਇੱਕ ਆਪਦੀ ਅੜੀ ਪਕਾਉਣ ਦੇ ਮਾਰੇ ਤੇ ਟੈਨਸ਼ਨ ਲਾਉਣ ਦੇ ਮਾਰੇ ਪੀ ਲੈਂਦੇ ਆ ਦਾਰੂ। ਵੈਸੇ ਹੈ ਤਾਂ ਮਾੜੀ, ਚਲੋ ਚੰਦਰੀ ਐ ਦਿਲ ਦੀ ਨਹੀਂ ਮਾੜੀ, ਦਿਲ ਦੀ ਨਹੀਂ ਮਾੜੀ, ਤਾਂਹੀਓ ਤਾਂ ਕਹਿੰਦੀ ਆ ਵੀ ਦਾਰੂ ਨਾ ਪੀਆ ਕਰ, ਹੜਵਾਹ ਮਾਰਦੀ ਹੈ ਭਾਈ, ਮੁਸ਼ਕ ਮਾਰਦੀ ਹੈ ਸਿੱਧਾ।
ਲੈ ਬੱਲੇ ਬੱਲੇ ਬੱਲੇ, ਭੈਣ ਦਾ ਬੂਟੇ ਲਾ ਛੱਡੇ ਨੇ, ਨਿੰਬੂਆਂ ਦਾ ਬੂਟਾ ਆਹ ਪਤਾ ਨਹੀਂ ਕਾਹਦਾ ਲਾ ਛੱਡਿਆ, ਪਾਣੀ ਪਾਉਂਦੇ ਹੀ ਨਹੀਂ ਵੀ ਭੈਣ ਕਢਾਵੇ ਨਾ ਚਾਹਦਾ ਭੋਰਾ ਪਾਣੀ ਦਾ ਪਾ ਲਿਆ ਕਰ, ਇਹਦਾ ਭੈਣ ਦਾ ਸੁੱਕ ਕੇ ਪੀਪ ਨਹੀਂ ਬਣੇ ਪਏ ਨੇ ਹੈਂ। ਚੱਲ ਆਪਾਂ ਕੀ ਲੈਣਾ ਯਾਰ, ਆਪਾਂ ਪੇਗ ਲੱਗੇ ਗੇਲੇ ਯਾਰ ਕੋਲੇ ਮਗਰ ਵੀ ਨਾ ਆ ਜੇ ਕਿਤੇ ਸਾਡੇ ਵਾਲੀ ਪਰ ਚਿੱਟੀ ਉਹ ਪਿਆ ਭੈਣ ਦਾ, ਮੈਨੂੰ ਲੱਗਦਾ ਦੂਜੇ ਚ ਹੋਇਆ ਪਿਆ। ਆਹਾ ਹਾ ਹਾ ਆਹਾ ਹਾ ਆਹਾ ਆ ਪਿਆ ਭੈਣ ਦਾ ਮੁੱਦਾ ਹੋਇਆ ਟੇੜੇ ਟੇੜੇ। ਉਹ ਠੀਕ ਆ, ਕਿਵੇਂ ਉਹ ਟੇਢਾ ਹੋਇਆ ਪਿਆ ਓਏ ਹੈ?
ਕਿਵੇਂ ਆ ਓਏ? ਇਹਦਾ ਤੈਨੂੰ ਪਤਾ ਹੀ ਆਥਣੇ ਹੁਣ ਟੇਢੇ ਹੋਵਾਂਗੇ, ਹੋਰ ਕੀ ਹੋਵਾਂਗੇ।
ਅੱਛਾ ਹਾਂ, ਗੱਲ ਤਾਂ ਪੱਕੀ ਹੈ ਤੇਰੀ। ਹੋ ਗਿਆ ਟੇਢਾ ਫਿਰ ਜਮਾ ਹੋ ਗਿਆ ਹੈ ਟੇਢਾ।
ਆਪਣਾ ਕੰਮ ਹੀ ਯਾਰ ਸਰਦੀ ਨਹੀਂ ਫਿਰ ਉਹਦੇ ਬਿਨਾਂ, ਐਵੇਂ ਦੇਣਾ ਲੈਣੀ ਨਹੀਂ ਲੈਂਦਾ
ਗੱਲ ਤਾਂ ਆਹ ਤਾਂ ਗੱਲ ਤੇਰੀ ਠੀਕ ਆ, ਉਹ ਆਹ ਤਾਂ ਗੱਲ ਤੇਰੀ ਠੀਕ ਆ ਭਰਾਵਾ, ਕੀ ਕਰੀਏ, ਦੁੱਖ ਲੱਗ ਗਏ ਡਾਢੇ, ਪੀਣੀ ਪੈਂਦੀ ਹੈ ਹੈਂ।
ਹੈਂ। ਸਹੀ ਗੱਲ ਹੈ, ਪੀਣੀ ਪੈਂਦੀ ਹੈ। ਇੱਕ ਐਤਕੀ ਝੋਨਾ ਘੱਟ ਹੋਇਆ। ਹੂੰ
ਹਾਂ ਗੱਲ ਤਾਂ ਤੇਰੀ ਪੱਕੀ ਹੈ, ਝੋਨੇ ਦਾ ਜਮੀ ਮਾਰਤੇ ਬਾਹਲੇ ਅਰਮਾਨ ਰਗੜਤੇ ਝੋਨੇ ਨੇ ਤਾਂ।
ਬਸ ਹੁਣ ਅੰਦਰੋਂ ਨਿਕਲਣੋਂ ਹਟ ਗਿਆ ਅਗਲਾ ਕਹਿੰਦਾ ਹੁਣ ਤਾਂ ਕੱਢ ਲਿਆ ਤੂੰ ਤਾਂ ਕਹਿੰਦਾ ਪਚਾਨਵੇਂ ਮਣ ਕੱਢ।
ਹੂੰ ਪਚਾਨਵੇਂ ਇੱਕ ਭਰਾਵਾ ਤੂੰ ਆਖਣ ਨੂੰ ਲੱਗੀ ਆਖਣਾ ਆਪਾਂ ਆਪਦੇ ਆਪ ਮਰ ਦਿਆਂਗੇ ਲਿਆ।
ਆਪ ਦੇ ਆਪ ਮਰਦੇ ਆ ਵੀ ਆਪ।
ਹੁਣ ਆਪਾਂ ਨੂੰ ਲੋੜ ਕੀ ਸੀ ਪਚਾਨਵੇਂ ਨੂੰ ਠੇਕੇ ਤੇ ਲੈਣ ਦੀ?
ਸਹੀ ਗੱਲ ਹੈ।
ਤੂੰ ਤਾਂ ਬਈ ਉਦੋਂ ਤਾਂ ਤੂੰ ਤੂੰ ਵੀ ਵੱਧ ਕੇ ਪੰਜ ਹਜ਼ਾਰ ਲਾਇਆ ਉਹਨਾਂ ਦੇ ਤੇ।
ਉਹ ਯਾਰ ਮੇਰੀ ਅੜੀ ਹੋ ਗਈ ਯਾਰ ਗੁਆਂਢੀਆਂ ਨਾਲ ਯਾਰ, ਨਿਕਲ ਗਈ ਹੁਣ ਤਾਂ ਅੜੀ।
ਹੁਣ ਅੜੀ ਨਿਕਲ ਗਈ, ਬਸ ਠੀਕ ਹੈ ਫਿਰ, ਵੱਡੇ ਵੱਡਿਆਂ ਦੀ ਨਿਕਲ ਜਾਂਦੀਆਂ ਅੜੀਆਂ ਤਾਂ।
ਹਾਂ ਹਾਂ।
ਚੱਲ ਮੈਂ ਤਾਂ ਆਇਆ ਸੀ ਤੇਰੇ ਮੈਨੂੰ ਚੁਪਕਾ ਜਾ ਆ ਭੈਣ ਨੂੰ ਗੋਲਾਬਾਰੀ ਕਿੱਧਰੋਂ ਹੋ ਗਈ ਓਏ?
ਕਿਵੇਂ ਆ? ਕਿਵੇਂ? ਇਹ ਤਾਂ ਉੱਥੋਂ ਜਵਾਕ ਖੇਡੀ ਜਾਂਦੇ ਨੇ ਖੇਤ ਕੋਠੇ ਤੇ।
ਊਂ ਨਾ ਤਾਲੂਏ ਚ ਮਾਰਨ ਕਿਤੇ ਕਿਹੜਾ ਕੋਠਾ ਹੋਰ ਹੁਣ ਓਏ।
ਉਹ ਬੇਮੱਤੀ ਨੇ ਭੈਣ ਦੇ, ਮੋਟੀ ਮੱਤ ਦੇ, ਐ ਨਹੀਂ ਪਤਾ ਵੀ ਦਸ ਕਿਤੇ।
ਮੈਂ ਕਹਿੰਦਾ ਸੀ ਤੈਨੂੰ ਵੀ ਮੰਨ ਕੇ ਚੱਲ ਵੀ ਮੈਂ ਸਾਡੇ ਲਈ ਭਰਜੀਤੀ ਤੋਂ ਬੋਚ ਕੇ ਬਚ ਕੇ ਆਇਆ, ਮੈਂ ਕਿਹਾ ਤਾਂ ਲਵਾ ਦੇ ਯਾਰ ਪੂਰਾ।
ਹਾਂ ਹਾਂ, ਇੱਕ ਤਾਂ ਹੈਗਾ ਲਿਆਵਾਂ।
ਹਾਂ ਆਉਣ ਦੇ ਫਿਰ।
ਸਾਡੇ ਵਾਲੀ ਵੀ ਇੱਧਰ ਗਈ ਹੋਈ ਹੈ।
ਅੱਛਾ ਉਦੋਂ ਤਾਂ ਆਪਾਂ ਹੋ ਜਾਂਗੇ ਹਿਸਾਬ ਚ।
ਹਾਂ, ਕੀ ਪਾ ਕੇ ਲਿਆਵਾਂ?
ਉਹ ਲਿਆ ਲਿਆ ਲਿਆ, ਉਹ ਜ਼ਿੰਦਗੀ ਤਬਾਹ ਨੇ ਕਰ ਦਿੰਦੀਆਂ ਬਿਆ ਭੈਣ ਦੀ ਪੰਪੂ ਡੂੜੀ ਚ ਦਾ ਵਾ ਮਾੜੇ ਬੰਦਿਆਂ ਨਾਲ ਲਾਈਆਂ ਯਾਰੀਆਂ ਆ।
ਇਹ ਤਾਂ ਇਹ ਚ ਪੇ ਗਿਆ ਪਾਣੀ।
ਇੰਨੀ ਕਿਹੜਾ ਕੀ ਬਣੂ ਮਿਲਿਆ।
ਉਹ ਲਾ ਲਾ ਤਿੰਨ ਉਂਗਲਾਂ ਭੈਣ ਥੋੜੀ ਐ।
ਅੱਛਾ, ਤਿੰਨ ਉਂਗਲਾਂ ਨਾਲ ਮੇਰਾ ਵੱਡਾ ਹੀ ਹੈ ਮਾਂਜਣਾ, ਪਰ ਜੋ ਉਹਦੇ ਨਾਲ ਵੱਡਾ ਹੈ ਨਾ ਫਿਰ ਮੇਰਾ।
ਬੱਤ ਦੀ ਪੀਆ ਕਰ ਤੂੰ ਤਾਂ ਸਾਈਕਲੀ ਤੇ ਕਿਤੇ ਮੂਧੀ ਕਰ ਲੇਗਾ ਕਿਤੇ ਟੱਟੀਆਂ ਕੋਲੇ ਕਰਾਵੇਂ ਕਿਸੇ ਕੋਲੇ।
ਆਹ, ਇਹ ਇਹ ਤਾਂ ਮੈਂ ਜਹਾਜ਼ ਬਣਾ ਦੇਣਾ।
ਜਹਾਜ਼ ਤਾਂ ਬਣਾਵੇਂਗੀ।
ਮਹਾ ਤੂੰ ਬਾਲੇ ਕਲਾਕਾਰੀ ਤਾਂ ਪਹਿਲੇ ਦਿਨ ਤੈਨੂੰ ਪਤਾ ਬਾਹਲੀ ਹੈ ਨਾ।
ਇਹਦਾ ਤਿੰਨ ਵਾਰੀ ਸਮਰਾ ਲਈ ਇਹ ਲਿਆ ਕਰ।
ਆਹ, ਕੋਈ ਗਿਰੀ ਗੱਪਟਾ ਨਹੀਂ ਹੈਗਾ ਮਾੜਾ ਮੋਟਾ?
ਗਿਰੀ ਨੂੰ ਭੈਣ ਇੱਥੇ ਸ਼ੋਕੀ ਦੁਕਾਨ ਹੈ ਕਿ ਨੀਟੂ ਦੀ ਦੁਕਾਨ ਹੈ?
ਉਹ ਛੋਕੀ ਯਾਰ, ਤੂੰ ਤਾਂ ਪੁੱਠਾ ਮਰਦਾ ਹੁੰਦਾ
ਤੈਨੂੰ ਪੇਗ ਲਵਾਤਾ ਥੋੜਾ।
ਤੀਜੇ 'ਚ ਹੋਇਆ ਬੈਠਾ ਤੂੰ ਹੁਣ, ਤੇਰੇ ਸਾਰੇ ਦੀ ਗੱਲ ਨਹੀਂ ਹੈਨਾ। ਹਾਂ ਹਾਂ, ਮੈਨੂੰ ਪਤਾ ਹੈ।
ਤੈਨੂੰ ਫਿਰ ਪਤਾ ਹੀ ਹੈ ਮੇਰਾ ਤਾਂ। ਹੈਂ, ਮੈਂ ਹੁਣ ਭੱਜ ਨਾ ਜਾਈ।
ਹਾਂ, ਨਾ ਨਾ, ਹਜੇ ਕਿੱਥੇ, ਹਜੇ ਤਾਂ ਦੋ ਲਾ ਕੇ ਜਾਊਂ ਐ ਯਾਰ, ਵਾਲਾ ਚੋਂ ਕਿੱਥੇ ਆ।
ਹੋਰ ਸੁਣਾ।
ਉਹ ਹੋਰ ਤਾਂ ਠੀਕ ਠਾਕ ਹੈ, ਗਿੱਲਾ ਸਿਆ ਵਧੀਆ ਪਈ ਜਿਹੜਾ ਟਾਈਮ ਪਾਸ ਹੁੰਦਾ ਹੈ ਯਾਰ।
ਚੱਲ ਵਧੀਆ, ਚੰਗੀ ਗੱਲ ਹੈ।
ਉਹ ਯਾਰ ਮੈਂ ਤਾਂ ਸੱਚ ਇੱਕ ਹੋਰ ਗਾ, ਮੇਰਾ ਤਾਂ ਯਾਰ ਭਾਂਡਾ ਯਾਰ ਰਾਮੂ ਭੱਜ ਗਿਆ ਯਾਰ ਸਾਡਾ ਤਾਂ ਯਾਰ।
ਕਿਉਂ ਓਏ?
ਪਤਾ ਨਹੀਂ ਯਾਰ, ਉਹ ਤੇਰੀ ਭਰਜਾਈ ਨੇ ਮਾੜਾ ਮੋਟਾ ਕਿਤੇ ਕੁਛ ਕਹਿ ਕੁ ਦਿੱਤਾ, ਭਾਣਾ ਡਾਂਤਰ ਹੋ ਗਿਆ। ਇਹ ਯਾਰ ਛੋਡੇ ਜਿਹੜਾ ਭਈਆ ਇਹ ਇਹ ਮੈਨੂੰ ਬੰਦਾ ਚੰਗਾ ਲੱਗਦਾ ਯਾਰ, ਹਾਂ ਕੁੱਲ ਮਿਲਾ ਕੇ।
ਓਏ ਤੂੰ ਇਹਨਾਂ ਤੋਂ ਕੀ ਕਰਾਉਣਾ ਹੈ, ਤੈਨੂੰ ਬਾਹੀ ਘੱਟ ਕਰ ਲਿਆ ਕਰ ਭਈਆਂ ਛਈਆਂ ਤੋਂ।
ਉਹ ਪਈਆਂ ਸਿੰਘਾਂ ਫਿਰ ਪਸ਼ੂ ਪਛਾਰਾ ਰੱਖਣਾ ਪੈਂਦਾ ਹੈ, ਕਰਨਾ ਪੈਂਦਾ ਹੈ।
ਓਏ ਛੱਡ ਪਰੇ ਪਸ਼ੂ ਪਸਾਰੇ ਦੀ ਕੋਈ ਪੜਤਾ ਨਹੀਂ, ਅੱਜ ਕੱਲ ਪੰਜਾਹ ਰੁਪਏ ਦਾ ਦੁੱਧ ਲੱਗਦਾ ਹੈ।
ਪਰਤਾ ਤਾਂ ਖਰ ਕਿਹੜਾ ਹੈ, ਗੱਲ ਕਰ ਭਰਾਵਾ। ਓਏ ਆਪਾਂ ਨੂੰ ਜੱਟ ਜ਼ਿਮੀਂਦਾਰਾਂ ਨੂੰ ਘਰ ਦੇ ਦੁੱਧ ਬਿਨਾਂ ਸਰਦਾ ਨਹੀਂ।
ਲੈ ਆ ਬੈਠਾ ਹੈ, ਆਇਆ ਤਾਂ
ਹਾਂ
ਆ ਆ ਗਈ ਪਟਮੇੜੀ।
ਮੈਂ ਤੈਨੂੰ ਭਾਲੀ ਜੰਨੀ ਆ।
ਕਿਉਂ?
ਹਾਂ, ਤੂੰ ਇੱਥੇ ਕੀ ਕਰਨ ਆਇਆ ਹੁਣ?
ਉਹ ਮੇਰਾ ਘਰੇ ਬਲੱਡ ਪ੍ਰੈਸ਼ਰ ਤਾਂ ਜਮਾਂ ਤਾਂ ਜਾ ਕੇ ਮੁੜਿਆਗਾ। ਮੈਂ ਤੈਨੂੰ ਦੱਸਾਂ, ਮੈਂ ਤਾਂ ਬਾਈ ਕੋਲੇ ਆ ਗਿਆ ਸੀ।
ਤੇਰਾ ਤਾਂ ਬਲੱਡ ਵਧਣਾ ਹੀ ਸੀ, ਘਰੇ ਤਾਂ ਤੂੰ ਲਾਲਾ ਸਿੱਟੀ ਜਾਂਦਾ ਸੀ, ਮੈਨੂੰ ਤਾਂ ਲੱਗਦਾ ਦਾਰੂ ਪੀਣ ਆਇਆ ਹੁਣ ਤੂੰ।
ਲੈ ਦੇਖ ਲੈ ਲੈ।
ਹੋਰ ਉਹ ਤਾਂ ਰਿਹਾ ਇੱਕ ਹੋਰ ਜੇ।
ਨਹੀਂ ਨਹੀਂ ਭੂਆ, ਇਹਦੇ ਕੋਲੇ ਕੀ, ਇਹ ਕਿਹੜਾ ਸਬਜ਼ੀ ਠੇਕੇਦਾਰ ਹੈ?
ਉਹ ਭਾਈ ਅਸੀਂ ਤਾਂ ਠੇਕੇ ਦੀ
ਕਿਉਂ ਇਹ ਘਰੇ ਕੱਢਦੇ ਨੇ?
ਲੈ ਲੈ,
ਇਹ ਤਾਂ ਬੰਨਾ ਹੋਇਆ ਰਹਿੰਦਾ ਉਹੀ ਤੈਨੂੰ ਹੁਣ ਤੂੰ ਇੱਥੇ ਆ ਕੇ ਬਹਿ ਗਿਆ।
ਇਹ ਕਟਵਾਊ ਮੇਰੇ ਜੱਤੜ, ਇਹ ਕਟਵਾਊ ਮੇਰੇ ਜੱਤੜ
ਆ ਜਾ ਘਰੇ ਚੱਲੀਏ।
ਉਹ ਤੂੰ ਤਾਂ ਜਿਹੇ ਜਿਹੀ ਹੈਗੀਆਂ ਹੈਗੀਆਂ, ਤੂੰ ਇਹਦੇ ਵਾਲੀ ਨੂੰ ਨਾ ਉਂਗਲ ਲਾ ਜੀ, ਹੋਰ ਸਿਆਪਾ ਖੜਾ ਕਰ ਦੇ ਕਿਤੇ ਇੱਥੇ।
ਕਹਿੰਦੀ। ਹਾਂ
ਇਹਦੇ ਵਾਲੀ ਕਿਹੜਾ ਜਾਣਦੀ ਨਹੀਂ, ਉਹਨੂੰ ਕੀ ਪਤਾ ਨਹੀਂ ਵੀ ਦਾਰੂ ਪੀਤੀ ਆ ਕਿ ਸੁੱਖੀ ਆ।
ਮੈਂ ਖੈਰ ਮੇਰੇ ਨਾਲ ਹੀ ਘਰੇ ਕਲੇਸ਼ ਹੁੰਦਾ, ਤੇਰੇ ਨਾਲ ਵੀ ਇਹ ਕੁੱਤਖਾਨਾ ਹੁੰਦਾ
ਉਹ ਭਰਾਵਾ, ਇਹ ਤਾਂ ਗੰਢ ਜੀ ਬੜੀ ਬੜਕਦੀ ਹੈ, ਤੈਨੂੰ ਕੀ ਦੱਸਾਂ ਮੈਂ ਵੇਲਿਆ। ਹਾਂ
ਹੋਰ ਮੈਂ ਤਾਂ ਆਪੀ ਬੁੜਕਣਾ
ਨਾ ਤਾਂ ਇਹਨਾਂ ਮੈਂ
ਹਾਂ,
ਤੂੰ ਕਿ ਇੱਥੇ ਨਹੀਂ ਕਰ ਸਕਦਾ ਤੇ ਤੂੰ ਉੱਠਿਆ ਨਹੀਂ ਬੈਠਾ ਨਹੀਂ ਜਾਂਦਾ ਤੇ ਦਾਰੂ ਪੀਣ ਵੇਲੇ ਤੂੰ ਉਹਦੀ ਲੈ ਕੇ ਆ ਜਾਂਦਾ ਇਹਨੂੰ।
ਨਾ ਫਿਰ ਮਰ ਗਏ ਹੈ।
ਹਾਂ,
ਬੋਲਦੀ ਕੀ ਹੈ ਬਗਾਨੇ ਘਰੇ ਆ ਕੇ ਮੈਂ ਫੜ ਕੇ ਕੁਝ ਨਹੀਂ ਤਿੰਨ
ਉਹ
ਮਰਨ ਵਾਲੀ ਕੀ ਗੱਲ ਹੈ ਇਹਦੇ ਚ?
ਵਰੂ ਤੂੰ ਇਹ ਜਾ ਅਣੂ ਯਾਰ ਬੋਲੀ ਜਾਂਦੀ ਰਹੀ ਆ ਸਾਰੀ ਜਿਹੜੀ।
ਤੇ ਤੂੰ ਘਰੇ ਨਹੀਂ
ਉਹ ਕਾਹਨੂੰ ਭਾਈ ਦਵਾਈ ਦਵੂਈ ਦੀ ਕੋਈ ਗੱਲ ਨਹੀਂ ਸੀ, ਆਪੇ ਚੱਕ ਲਿਆਵਾਂਗੇ, ਕੋਈ ਗੱਲ ਨਹੀਂ, ਏਡੀ ਕੀ ਗੱਲ ਹੈਗੀ।
ਬਾਈ ਇਹਦੀ ਦਾਰੂ ਬੰਦ ਕੀਤੀ ਆ, ਤੁਹਾਨੂੰ ਵੀ ਪਤਾ ਸਾਰਿਆਂ ਨੂੰ ਇਹਦੀ ਦਵਾਈ ਚੱਲਦੀ ਆ, ਮਹੀਨੇ ਦਾ ਦਸ ਹਜ਼ਾਰ ਦਾ ਖਰਚਾ। ਹੁਣ ਇਹ ਦਾਰੂ ਪੀ ਲੈ ਜਾਂ ਤਾਂ ਦਾਰੂ ਪੀ ਲੈ ਜਾਂ ਦਵਾਈ ਲੈ ਲੈ।
ਲੈ ਦਵਾ
ਉਹ ਤਾਂ ਗੱਲ ਭਾਈ ਤੇਰੀ ਠੀਕ ਹੈ, ਤਾਂ ਮੈਂ ਹੀ ਨਾ ਲੈ
ਉਧਰ ਉਹ ਵੀ ਐਵੇਂ ਲੱਗੇ ਜਾਂਦੇ ਨੇ, ਤੈਨੂੰ ਪਤਾ ਬਾਈ ਕਿੱਥੋਂ ਆਉਂਦੇ ਨੇ ਪੈਸੇ,
ਐ
ਗੱਲ ਤਾਂ ਭਾਈ ਸੋਡੀ ਵੀ ਸਿਆਣੀ ਹੈ ਗੱਲ ਤਾਂ ਇਹ ਤਾਂ।
ਪੈਸਾ ਬਣਦਾ ਨਹੀਂ। ਤੇਰੀ ਦਾਰੂ ਬਿਨਾਂ ਕੀ ਜਾਨ ਨਿਕਲਦੀ ਆ?
ਓਏ ਉਹੀ ਭੌਂਕੀ ਜਾਂਦੀ ਆ ਯਾਰ, ਡਾਕਟਰ ਨੇ ਤਾਂ ਕਿਹਾ ਯਾਰ ਵੀ ਹੱਥ ਨੇ ਮਾੜਾ ਮੋਟਾ ਲਾ ਲਿਆ ਕਰ ਯਾਰ, ਔਰ ਉਹੀ ਬੋਲੀ ਜਾਂਦੀ ਐ।
ਅੱਛਾ ਯਾਰ,
ਹੋਰ ਗੱਲ ਤੈਨੂੰ ਤਾਂ ਡਾਕਟਰ ਨੇ ਆਖਣਾ ਹੀ ਆ, ਫਿਰ ਦਾਰਾ ਭੌਂਕਦਾ।
ਮੈਨੂੰ ਬਾਤ ਪਤਾ ਹੈ ਆ ਭੌਂਕਦਾ ਫਿਰ ਤੂੰ ਆ ਗਈ ਵੱਡੀ ਸਿਵ-ਸਰਜਣ।
ਮੈਂ ਤਾਂ ਜਾਂਦੀ ਆ ਹੁਣ ਅਸੀਂ ਦਵਾਈ ਦਵੂਈ ਨਹੀਂ
ਨਾ ਲਵਾਈ ਤੂੰ ਦਵਾਈ। ਤੇਰੀ ਬਣਦੀ ਆ ਬਗੀਰਤ ਦੀ ਕੁੜੀ ਕਹੁੰਦੀ ਆ ਕਰੇ ਲੈ ਫੇਲ ਕਾਹਨੂੰ ਯਾਰ।
ਲੈ ਉਹ ਐ ਨਹੀਂ ਬੋਲਦੇ ਹੁੰਦੇ ਆ, ਘਰੇ ਜਾਏਗਾ ਫੇਰ ਕਲੇਸ਼ ਵਧੂ ਯਾਰ ਤੁਹਾਡਾ, ਕਾਹਨੂੰ ਬੋਲੀ ਜਾਂਦਾ ਬਾਗੀ, ਹੁਣ ਚੁੱਪ ਕਰ ਜਾ ਯਾਰ।
ਉਹ ਉਹ ਯਾਰ ਕਲੇਸ਼ ਨੂੰ ਫਿਰ ਮੇਰੀ ਲੱਤ ਤੋੜ ਦੂ ਇਹ ਯਾਰ।
ਓਏ ਯਾਰ ਐ ਨਹੀਂ ਐ ਨਹੀਂ ਬੋਲਦੇ ਹੁੰਦੇ, ਫੇਰ ਵੀ ਚੱਲ ਉਹਦਾ ਹੱਕ ਬਣਦਾ ਬੋਲਣ ਦਾ।
ਉਹ ਨਹੀਂ ਯਾਰ, ਕਦੇ ਕੁਛ ਕਹਿੰਦੇ ਕਦੇ ਕੁਛ ਕਹਿੰਦੀ ਆ।
ਜੇ ਤੇਰੀ ਦਵਾਈ ਚੱਲਦੀ ਤੂੰ ਨਾ ਪੀਆ ਕਰ ਫਿਰ ਐ।
ਚੱਲ ਮੈਂ ਜਾਨਾ ਯਾਰ ਫਿਰ ਯਾਰ, ਹੋਰ ਐਵੇਂ ਕਲੇਸ਼ ਮੂਡ ਖਰਾਬ ਕਰਤਾ।
ਚੰਗਾ ਫਿਰ ਯਾਰ, ਹੋਰ ਚੰਗਾ ਯਾਰ, ਜਾ ਫਿਰ।
ਮੈਂ ਕਰਦਾ ਗੱਲ ਉਹਦੇ ਨਾਲ, ਕਿਹਨਾਂ ਦਾ ਮੈਂ ਕਰੂੰ ਲਾਜ਼ਮੀ ਗੱਲ ਉਹਦੇ ਨਾਲ ਜਾ ਕੇ।
ਚੰਗਾ ਚੰਗਾ, ਕਰ ਲਾ, ਠੀਕ ਹੈ।
ਕੀ ਭੈਣ ਨੂੰ ਕਢਾ ਲਾ ਕਿੱਥੇ ਲਹੂ ਪੀਤਾ।